ਤੁਹਾਡੀ ਜੇ ਅਸੀਂ ਪਹਿਲੇ ਦੀ ਤਸਵੀਰ ਦੇਖੀ, ਉਹ ਮੈਂ ਤਸਵੀਰ ਵੀ ਜ਼ਰੂਰ ਆਪਣਾ ਕੈਮਰਾਮੈਨ ਨੂੰ ਕਹਾਂਗਾ ਦਿਖਾਈ ਜਾਵੇ ਇੱਕ ਵਾਰ ਤਸਵੀਰ, ਤਾਂ ਉਹ ਤਸਵੀਰ ਕੁਝ ਹੋਰ ਦੱਸਦੀ ਹੈ, ਤਾਂ ਜਦੋਂ ਤੁਸੀਂ ਤੁਹਾਨੂੰ ਹੁਣ ਦੇਖਦੇ ਪਏ ਹੋ, ਤੁਸੀਂ ਕੁਝ ਹੋਰ ਨਜ਼ਰ ਆਉਂਦੇ। ਕੀ ਬਦਲਾਵ ਆਇਆ ਸੀ ਜਦੋਂ, ਕੀ ਹੋਇਆ ਕੀ ਸੀ ਉਦੋਂ?
ਹੋਇਆ ਇਹ ਸੀ ਕਿ ਮੈਂ ਬਿਮਾਰ ਰਹਿੰਦੀ ਹਾਂ ਬੇਟਾ।
ਜੀ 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 ਆ ਇੱਕ ਵਾਰ ਆਹ ਦੇਖੋ, ਤਸਵੀਰ ਹੈ ਮਾਤਾ ਜੀ ਦੀ, ਪਹਿਲੀ ਤਸਵੀਰ ਹੈ, ਤਾਂ ਹੁਣ ਤੇ ਇਹ ਤਸਵੀਰ ਦੇ ਵਿੱਚ ਅੰਤਰ ਦੇਖ ਸਕਦੇ ਹੋ, ਕਿੰਨਾ ਭਾਰਾ ਫੇਸ ਹੈ।
ਨੀਲੀਆਂ ਮੇਰੀਆਂ ਬਾਹਾਂ ਹਨ ਇਹ ਜਿਹੜੀਆਂ ਹੂੰ। ਤੇ ਇਹਨਾਂ ਦੇ ਨਾਲ ਜ਼ਖਮ ਜਿਹੜੇ ਹੋ ਜਾਂਦੇ ਹਨ ਮੇਰੇ, ਠੀਕ ਨਹੀਂ ਹਨ ਹੁੰਦੇ।
ਓਕੇ।
ਤੇ ਅੱਖਾਂ ਦੇ ਲੈਂਸ ਪਵਾਏ ਹਨ ਤੇ ਰੜਕ ਨਹੀਂ ਜਾਂਦੀ।
ਜੀ।
ਪਰ ਜਦੋਂ ਮੈਂ ਇਹ ਸਵਾਮੀ ਜੀ ਦਾ ਯੋਗ ਵੇਖਿਆ ਤੇ ਇਹ ਕਰਨ ਲੱਗੀ ਤੇ ਸਹੀ ਸਹੀ ਮੇਰੀ ਰੜਕ ਵੀ ਸਹੀ ਹੋ ਗਈ, ਮੇਰੀ ਨਜ਼ਰ ਵੀ ਸਹੀ ਹੋ ਗਈ, ਐਨਕਾਂ ਵੀ ਮੇਰੀਆਂ ਜਿਹੜੀਆਂ ਹਨ ਉਹ ਵੀ ਲੱਥ ਗਈਆਂ ਹੈ ਯੋਗ ਦੇ ਨਾਲ।
ਯਾਨੀ ਕਿ ਇਹ ਜਦੋਂ ਤੁਹਾਡੀ ਹਾਲਤ ਇਸ ਤਰ੍ਹਾਂ ਦੀ ਹੋਈ, ਉਸ ਤੋਂ ਬਾਅਦ ਹੀ ਯੋਗ ਸੋਚਿਆ ਕਿ ਯੋਗ ਕਰਾਂ?
ਹਾਂ, ਯੋਗ ਕਰਾਂ।
ਕਿਸੇ ਨੇ ਕਿਹਾ ਸੀ ਕਿ ਜਾਂ ਫਿਰ ਦੇਖਦੇ ਦੇਖਦੇ ਤੁਹਾਡੇ ਮਨ ਚ ਆਇਆ ਕਿ ਯੋਗ ਕਰਨਾ ਚਾਹੀਦਾ?
ਨਹੀਂ, ਮੈਨੂੰ ਰਾਜ ਕੁਮਾਰ ਮੇਰਾ ਜਿਹੜਾ ਉਹ ਤਰਨ ਤਾਰਨ ਡਿਊਟੀ ਕਰਦਾ, ਉੱਥੇ ਕਿਸੇ ਨੇ ਦੱਸਿਆ ਸੀ ਕਿ ਇੱਕ ਸਵਾਮੀ ਜੀ ਆਉਂਦਾ ਹੈ ਕਿ ਉਹ ਯੋਗ ਕਰਾਉਂਦਾ, ਜਿਹੜੇ ਮੋਟੇ ਨੂੰ ਪਤਲੇ ਹੋ ਜਾਂਦੇ ਨੇ, ਜਿਹੜੇ ਪਤਲੇ ਨੂੰ ਉਹ ਠੀਕ ਠਾਕ ਹੋ ਜਾਂਦੇ ਨੇ।
ਜੀ।
ਉਹਨਾਂ ਆਣ ਕੇ ਦੱਸਿਆ, ਅਸੀਂ ਸਾਰੇ ਟੱਬਰ ਜਿਹੜਾ ਨਾ ਟੈਲੀਵਿਜ਼ਨ ਲਾ ਲਿਆ ਤੇ ਸਵਾਮੀ ਜੀ ਆ ਗਏ, ਅਸੀਂ ਸਾਰੇ ਟੱਬਰ ਲੱਗ ਪਏ ਯੋਗਾ ਕਰਨ। ਇਹਨਾਂ ਤੇ ਮਾੜਾ ਮੋਟਾ ਕਰਨਾ, ਫਿਰ ਮੈਂ ਬਹੁਤਾ ਕਰਦਿਆਂ ਰਹਿਣਾ ਤੇ ਮੈਨੂੰ ਘਰਦਿਆਂ ਨੇ ਵੀ ਆਖਣਾ, ਰਾਜ ਕੁਮਾਰ ਨੇ ਆਖਣਾ, ਤੂੰ ਤੇ ਬਹੁਤਾ ਯੋਗਾ ਕਰਦੀ ਰਹਿੰਦੀ, ਤੂੰ ਤੇ ਪਾਗਲ ਹੀ ਹੋ ਗਈ। ਮੈਂ ਆਖਣਾ, ਆਖੀ ਜਾਓ ਪਾਗਲ, ਮੈਂ ਤੁਹਾਡੇ ਆਖਣ ਨਾਲ ਪਾਗਲ ਨਹੀਂ ਹੋ ਹੈਂ, ਮੈਂ ਆਪਣੀ ਮਸਤ ਹੋ ਕੇ ਕਰਦੇ ਰਹਿਣਾ।
ਜੀ।
ਮੈਨੂੰ ਕੰਮ ਕੋਈ ਨਹੀਂ ਸੀ। ਹਾਂ, ਵਹੁਟੀਆਂ ਹਨ, ਰੋਟੀ ਪਾਣੀ ਬਣਾਉਂਦੀਆਂ ਹਨ, ਕੱਪੜਾ ਲੱਤਾ ਉਹਨਾਂ ਹੀ ਸਾਰਾ ਕੋਈ ਘਰ ਦਾ ਕਰਨਾ ਤੇ ਮੈਨੂੰ ਕੋਈ ਕੰਮ ਨਹੀਂ, ਮੈਂ ਸਿਰਫ ਯੋਗ ਵਾਲੀ ਸੀ।
ਤੁਹਾਡੀ ਜੇ ਅਸੀਂ ਪਹਿਲੇ ਦੀ ਤਸਵੀਰ ਦੇਖੀ, ਉਹ ਮੈਂ ਤਸਵੀਰ ਵੀ ਜ਼ਰੂਰ ਆਪਣਾ ਕੈਮਰਾਮੈਨ ਨੂੰ ਕਹਾਂਗਾ ਦਿਖਾਈ ਜਾਵੇ ਇੱਕ ਵਾਰ ਤਸਵੀਰ, ਤਾਂ ਉਹ ਤਸਵੀਰ ਕੁਝ ਹੋਰ ਦੱਸਦੀ ਹੈ, ਤਾਂ ਜਦੋਂ ਤੁਸੀਂ ਤੁਹਾਨੂੰ ਹੁਣ ਦੇਖਦੇ ਪਏ ਹੋ, ਤੁਸੀਂ ਕੁਝ ਹੋਰ ਨਜ਼ਰ ਆਉਂਦੇ। ਕੀ ਬਦਲਾਵ ਆਇਆ ਸੀ ਜਦੋਂ, ਕੀ ਹੋਇਆ ਕੀ ਸੀ ਉਦੋਂ?
ਹੋਇਆ ਇਹ ਸੀ ਕਿ ਮੈਂ ਬਿਮਾਰ ਰਹਿੰਦੀ ਹਾਂ ਬੇਟਾ।
ਜੀ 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 ਆ ਇੱਕ ਵਾਰ ਆਹ ਦੇਖੋ, ਤਸਵੀਰ ਹੈ ਮਾਤਾ ਜੀ ਦੀ, ਪਹਿਲੀ ਤਸਵੀਰ ਹੈ, ਤਾਂ ਹੁਣ ਤੇ ਇਹ ਤਸਵੀਰ ਦੇ ਵਿੱਚ ਅੰਤਰ ਦੇਖ ਸਕਦੇ ਹੋ, ਕਿੰਨਾ ਭਾਰਾ ਫੇਸ ਹੈ।
ਨੀਲੀਆਂ ਮੇਰੀਆਂ ਬਾਹਾਂ ਹਨ ਇਹ ਜਿਹੜੀਆਂ ਹੂੰ। ਤੇ ਇਹਨਾਂ ਦੇ ਨਾਲ ਜ਼ਖਮ ਜਿਹੜੇ ਹੋ ਜਾਂਦੇ ਹਨ ਮੇਰੇ, ਠੀਕ ਨਹੀਂ ਹਨ ਹੁੰਦੇ।
ਓਕੇ।
ਤੇ ਅੱਖਾਂ ਦੇ ਲੈਂਸ ਪਵਾਏ ਹਨ ਤੇ ਰੜਕ ਨਹੀਂ ਜਾਂਦੀ।
ਜੀ।
ਪਰ ਜਦੋਂ ਮੈਂ ਇਹ ਸਵਾਮੀ ਜੀ ਦਾ ਯੋਗ ਵੇਖਿਆ ਤੇ ਇਹ ਕਰਨ ਲੱਗੀ ਤੇ ਸਹੀ ਸਹੀ ਮੇਰੀ ਰੜਕ ਵੀ ਸਹੀ ਹੋ ਗਈ, ਮੇਰੀ ਨਜ਼ਰ ਵੀ ਸਹੀ ਹੋ ਗਈ, ਐਨਕਾਂ ਵੀ ਮੇਰੀਆਂ ਜਿਹੜੀਆਂ ਹਨ ਉਹ ਵੀ ਲੱਥ ਗਈਆਂ ਹੈ ਯੋਗ ਦੇ ਨਾਲ।
ਯਾਨੀ ਕਿ ਇਹ ਜਦੋਂ ਤੁਹਾਡੀ ਹਾਲਤ ਇਸ ਤਰ੍ਹਾਂ ਦੀ ਹੋਈ, ਉਸ ਤੋਂ ਬਾਅਦ ਹੀ ਯੋਗ ਸੋਚਿਆ ਕਿ ਯੋਗ ਕਰਾਂ?
ਹਾਂ, ਯੋਗ ਕਰਾਂ।
ਕਿਸੇ ਨੇ ਕਿਹਾ ਸੀ ਕਿ ਜਾਂ ਫਿਰ ਦੇਖਦੇ ਦੇਖਦੇ ਤੁਹਾਡੇ ਮਨ ਚ ਆਇਆ ਕਿ ਯੋਗ ਕਰਨਾ ਚਾਹੀਦਾ?
ਨਹੀਂ, ਮੈਨੂੰ ਰਾਜ ਕੁਮਾਰ ਮੇਰਾ ਜਿਹੜਾ ਉਹ ਤਰਨ ਤਾਰਨ ਡਿਊਟੀ ਕਰਦਾ, ਉੱਥੇ ਕਿਸੇ ਨੇ ਦੱਸਿਆ ਸੀ ਕਿ ਇੱਕ ਸਵਾਮੀ ਜੀ ਆਉਂਦਾ ਹੈ ਕਿ ਉਹ ਯੋਗ ਕਰਾਉਂਦਾ, ਜਿਹੜੇ ਮੋਟੇ ਨੂੰ ਪਤਲੇ ਹੋ ਜਾਂਦੇ ਨੇ, ਜਿਹੜੇ ਪਤਲੇ ਨੂੰ ਉਹ ਠੀਕ ਠਾਕ ਹੋ ਜਾਂਦੇ ਨੇ।
ਜੀ।
ਉਹਨਾਂ ਆਣ ਕੇ ਦੱਸਿਆ, ਅਸੀਂ ਸਾਰੇ ਟੱਬਰ ਜਿਹੜਾ ਨਾ ਟੈਲੀਵਿਜ਼ਨ ਲਾ ਲਿਆ ਤੇ ਸਵਾਮੀ ਜੀ ਆ ਗਏ, ਅਸੀਂ ਸਾਰੇ ਟੱਬਰ ਲੱਗ ਪਏ ਯੋਗਾ ਕਰਨ। ਇਹਨਾਂ ਤੇ ਮਾੜਾ ਮੋਟਾ ਕਰਨਾ, ਫਿਰ ਮੈਂ ਬਹੁਤਾ ਕਰਦਿਆਂ ਰਹਿਣਾ ਤੇ ਮੈਨੂੰ ਘਰਦਿਆਂ ਨੇ ਵੀ ਆਖਣਾ, ਰਾਜ ਕੁਮਾਰ ਨੇ ਆਖਣਾ, ਤੂੰ ਤੇ ਬਹੁਤਾ ਯੋਗਾ ਕਰਦੀ ਰਹਿੰਦੀ, ਤੂੰ ਤੇ ਪਾਗਲ ਹੀ ਹੋ ਗਈ। ਮੈਂ ਆਖਣਾ, ਆਖੀ ਜਾਓ ਪਾਗਲ, ਮੈਂ ਤੁਹਾਡੇ ਆਖਣ ਨਾਲ ਪਾਗਲ ਨਹੀਂ ਹੋ ਹੈਂ, ਮੈਂ ਆਪਣੀ ਮਸਤ ਹੋ ਕੇ ਕਰਦੇ ਰਹਿਣਾ।
ਜੀ।
ਮੈਨੂੰ ਕੰਮ ਕੋਈ ਨਹੀਂ ਸੀ। ਹਾਂ, ਵਹੁਟੀਆਂ ਹਨ, ਰੋਟੀ ਪਾਣੀ ਬਣਾਉਂਦੀਆਂ ਹਨ, ਕੱਪੜਾ ਲੱਤਾ ਉਹਨਾਂ ਹੀ ਸਾਰਾ ਕੋਈ ਘਰ ਦਾ ਕਰਨਾ ਤੇ ਮੈਨੂੰ ਕੋਈ ਕੰਮ ਨਹੀਂ, ਮੈਂ ਸਿਰਫ ਯੋਗ ਵਾਲੀ ਸੀ।